ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਹਨੇਵਾਲ ਸਾਡਾ ਮੰਡਲ ਦੇ ਵਿੱਚ ਬੈਠੇ ਹਾਂ। ਅੱਜ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਜੀ, ਉਹਨਾਂ ਦਾ ਜਨਮ 135ਵੀਂ ਜਨਮ ਸ਼ਤਾਬਦੀ ਮਨਾ ਰਹੇ ਹਾਂ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਰਿਆਂ ਨੂੰ ਬਰਾਬਰਤਾ ਦੇ ਹੱਕ ਦਿੱਤੇ, ਸਾਰਿਆਂ ਨੂੰ ਬਰਾਬਰਤਾ ਅਤੇ ਇੱਕ ਨਿਡਰ ਹੋਣ ਦਾ ਮੈਸੇਜ ਦਿੱਤਾ। ਅੰਬੇਦਕਰ ਸਾਹਿਬ ਨੇ ਸਾਡੇ ਇੰਡੀਆ ਦਾ ਕੰਸਟੀਟਿਊਸ਼ਨ ਲਿਖ ਕੇ ਸਾਨੂੰ ਆਪਣੇ ਅਧਿਕਾਰਾਂ ਦੀ ਰਾਖੀ ਕਰਨ ਦਾ ਹੱਕ ਦਿੱਤਾ। ਅਸੀਂ ਅੱਜ ਜਨਮ ਦਿਨ ਮਨਾਇਆ। ਮੇਰੇ ਨਾਲ ਜਨਰਲ ਸੈਕਟਰੀ ਯਸ਼ਪਾਲ ਜੀ, ਅਸੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਦੀ ਟੀਮ ਵੱਲੋਂ ਅੱਜ ਇੱਥੇ ਲੱਡੂ ਵੰਡ ਕੇ ਜਨਮ ਦਿਨ ਮਨਾਇਆ ਗਿਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਭੀਮ ਰਾਓ ਅੰਬੇਦਕਰ ਜੀ ਦੇ ਪਾਏ ਹੋਏ ਪੂਰਨਿਆਂ 'ਤੇ ਆਪਾਂ ਚੱਲੀਏ ਅਤੇ ਆਪਾਂ ਸਾਰੇ ਇਕਜੁੱਟਤਾ ਨਾਲ ਇਸ ਦੇਸ਼ ਦੇ ਵਿੱਚ ਰਹੀਏ ਅਤੇ ਸਾਰਿਆਂ ਨੂੰ ਸੁੱਖ ਸ਼ਾਂਤੀ ਨਾਲ ਰਹਿਣ ਦਾ ਸੁਨੇਹਾ ਦਈਏ। ਜੋ ਕੁਝ ਤਾਕਤਾਂ ਅੱਜ ਉਹ ਉਹਨਾਂ ਦੇ ਬੁੱਤਾਂ ਦਾ ਨਿਰਾਦਰ ਕਰ ਰਹੀਆਂ ਨੇ ਜਾਂ ਮੈਸੇਜ ਦੇ ਰਹੀਆਂ ਨੇ ਬਾਹਰੋਂ, ਉਹਨਾਂ ਨੂੰ ਵੀ ਸਾਡੀ ਇਹੀ ਤਾੜਨਾ ਕਿ ਆਪਾਂ ਪੰਜਾਬ ਵਿੱਚ ਸ਼ਾਂਤੀ ਰਹਿਣ ਦਈਏ। ਪਹਿਲਾਂ ਬਹੁਤ ਬੁਰੇ ਮਾਹੌਲ ਦੇਖੇ ਨੇ, 84 ਵਿੱਚ 10 ਸਾਲ ਸੰਤਾਪ ਭੋਗਿਆ, ਆਪਾਂ ਦੁਬਾਰਾ ਉਹਨਾਂ ਲੀਹਾਂ 'ਤੇ ਨਾ ਚੱਲੀਏ, ਹੁਣ ਸ਼ਾਂਤੀ ਨਾਲ ਰਹੀਏ। ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਆ ਵੀ ਤੁਸੀਂ ਇਹਨਾਂ ਮਾੜੇ ਅਨਸਰਾਂ ਨੂੰ ਨੱਥ ਪਾਓ ਅਤੇ ਪੰਜਾਬ ਦੇ ਵਿੱਚ ਸ਼ਾਂਤੀ ਰਹਿਣ ਦਿਓ। ਜੋ ਸਾਡੇ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਨੇ ਜੋ ਫਲਸਫਾ ਦਿੱਤਾ, ਉਹਦੇ 'ਤੇ ਚੱਲੀਏ ਅਤੇ ਸਾਰੇ ਆਪਾਂ ਇੱਕ ਦੂਜੇ ਨਾਲ ਇਕੱਠੇ ਹੋ ਕੇ ਰਹੀਏ।
ਜੈ ਭੀਮ, ਜੈ ਭਾਰਤ। ਮੈਂ ਸਾਰਿਆਂ ਪਹਿਲਾਂ ਡਾਕਟਰ BR Ambedkar ਜੀ ਦੇ 134ਵੇਂ ਜਨਮ ਦਿਵਸ 'ਤੇ ਸਮੂਹ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਉਹਨਾਂ ਦੀ ਜੋ ਸੋਚ ਸੀ, ਪੜ੍ਹੋ, ਲਿਖੋ ਅਤੇ ਸੰਘਰਸ਼ ਕਰੋ, ਉਹਨੂੰ ਅੱਗੇ ਰੱਖਦੇ ਹੋਏ ਇਹੀ ਬੇਨਤੀ ਕਰਦਾ ਵੀ ਜਿਹੜੀ ਸੋਚ 'ਤੇ ਉਹਨਾਂ ਨੇ ਪਹਿਰਾ ਦਿੱਤਾ ਸੀ, ਅਸੀਂ ਸਾਰੇ ਰਲ ਕੇ ਉਹ ਸੋਚ 'ਤੇ ਪਹਿਰਾ ਦਈਏ। ਅਤੇ ਸਾਡੇ ਸਮੂਹ ਟਰੱਸਟ ਵੱਲੋਂ, ਡਾਕਟਰ BR Ambedkar Buddha trust ਵੱਲੋਂ ਵੀ ਇਹੀ ਪੁਰਜ਼ੋਰ ਅਪੀਲ ਆ ਵੀ ਸਾਰੇ ਮਿਲ ਕੇ, ਜਿੱਦਾਂ ਪ੍ਰਧਾਨ ਜੀ ਨੇ ਕਿਹਾ ਵੀ ਸਾਰੇ ਆਪਸ 'ਚ ਜਿੰਨੇ ਵੀ ਨੇ ਭਾਈਚਾਰੇ ਨਾਲ ਮਿਲ ਕੇ ਜੋ ਉਹਨਾਂ ਨੇ ਸੰਵਿਧਾਨ ਲਿਖਾਇਆ, ਉਹਦੇ ਹਿਸਾਬ ਨਾਲ ਆਪਾਂ ਅੱਗੇ ਚੱਲੀਏ, ਪੜ੍ਹੀਏ ਅਤੇ ਸੰਘਰਸ਼ ਕਰੀਏ।